ਮੈਂ ਇੱਥੋਂ ਹੀ ਸ਼ੁਰੂ ਕਰਦਾ, ਜਿਹੜੇ ਤੁਸੀਂ ਕਹਿੰਦੇ ਹੋ ਬੂਟੇ ਮਰ ਜਾਂਦੇ ਆ, ਸੌਰੀ। ਚੈਂਬਰ ਵੱਲੋਂ ਇਹ ਦੇਖੋ, ਇਹ ਰੋਡ ਕਦੀ ਨਾ ਇਹਤੇ ਪੂਰੀ ਫੱਕ ਪਈ ਹੁੰਦੀ ਸੀ, ਬਲੈਕ ਰੋਡ ਹੁੰਦੀ ਸੀ, ਔਰ ਹੁਣ ਅੱਜ ਫੋਕਲ ਪੁਆਇੰਟ ਦੀ ਬੈਸਟ ਰੋਡ ਹੈ।
ਗ੍ਰੀਨਰੀ ਦਿਖ ਰਹੀ ਹੈ ਜੀ।
ਸੋ ਚੈਂਬਰ ਵੱਲੋਂ ਜਿੱਦਾਂ ਸਾਡੇ ਜਨਰਲ ਸੈਕਟਰੀ ਸਾਹਿਬ ਹੈ, ਹੋਰ ਬਹੁਤ ਸਾਰੇ ਮੈਂਬਰ ਹੈ, ਅਸੀਂ ਪਾਰਕ ਅਡਾਪਟ ਕਰਕੇ ਇੱਕ ਤਾਂ ਉੱਥੇ ਮੀਆਂਵਾਕੀ ਫੋਰੈਸਟ ਅਸੀਂ 10 ਦੇ ਕਰੀਬ ਲਾਏ ਹੈ ਔਰ CSR 'ਚ ਅਸੀਂ ਹੋਰ ਆਫਰ ਕੀਤੇ ਹੈ, ਈਵਨ ਇੱਕ ਗੁਰਦੁਆਰਾ ਸਾਹਿਬ 'ਚ ਅਸੀਂ ਲਗਾਉਣ ਜਾ ਰਹੇ ਹਾਂ। ਔਰ ਸਾਡਾ ਵੀ ਇਹੀ ਆਬਜੈਕਟਿਵ ਹੈ ਵੀ ਜਿਹੜੇ ਬੂਟੇ ਲਾਈਏ ਉਹਨਾਂ ਦਾ ਘੱਟੋ ਘੱਟ 99.9% ਸਰਵਾਈਵਲ ਰੇਟ ਰਵੇ। ਔਰ ਅੱਜ ਜਿਹੜੇ ਬੂਟੇ ਅਸੀਂ 5000 ਬੂਟਾ ਅਸੀਂ ਟੀਚਾ ਮਿੱਥਿਆ, ਜ਼ਿਆਦਾ ਵੱਡਾ ਟੀਚਾ ਨਹੀਂ ਮਿੱਥਿਆ। ਉਹਦੇ ਵਿੱਚ ਜਿੰਨੇ ਵੀ ਬੂਟੇ ਆ ਔਰ ਸਾਡੇ ਮੈਂਬਰ ਸਾਹਿਬਾਨ ਬੜੇ ਜ਼ਿੰਮੇਵਾਰ ਹੈ, ਉਹ ਲੈ ਕੇ ਜਾਣਗੇ ਔਰ ਨਾਲ ਸਾਨੂੰ ਫੋਟੋ ਭੇਜਣਗੇ ਵੀ ਇਹ ਬੂਟਾ ਚੱਲਿਆ ਜਾਂ ਨਹੀਂ ਚੱਲਿਆ, ਔਰ ਜਿਹੜੀ ਉਹਦੀ ਲਗਾਉਣ ਦੀ ਵਿਧੀ ਹੈ ਉਹ ਅਸੀਂ ਦੱਸਾਂਗੇ। ਈਵਨ ਅਸੀਂ ਔਗਰ ਵੀ ਖਰੀਦਿਆ, ਜਿਹਦੇ ਨਾਲ ਅਸੀਂ ਪ੍ਰੋਪਰ ਉਹ ਫਾਸਟ ਮੋਡ ਤੇ ਆਟੋਮੈਟਿਕ ਜਗ੍ਹਾ 'ਚ ਉੱਥੇ ਹੋਲ ਬਣਾ ਕੇ ਬੂਟੇ ਲਗਾਏ।
ਸੀਸੂ ਵੱਲੋਂ ਹੋਰ ਕਿਹੜੀ ਕਿਹੜੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਆਮ ਪਬਲਿਕ ਨੂੰ?
ਦੇਖੋ, ਇਹਦੇ 'ਚ ਜਿੱਦਾਂ ਕਿ ਅਸੀਂ ਇਹ ਫੋਕਲ ਪੁਆਇੰਟ ਦੀ ਐਂਟਰੀ ਤੇ ਦੇਖੋ, ਜਿਹੜਾ ਵੀ ਫੋਕਲ ਪੁਆਇੰਟ ਸਾਡਾ ਹੁਣ ਇਹ ਟਾਰਗੇਟ ਹੈ ਅੱਜ ਖਾਸ ਤੌਰ ਤੇ ਅੱਜ ਦੇ ਦਿਨ ਤੇ ਵੀ ਇਹਨੂੰ ਕਲੀਨ ਐਂਡ ਗ੍ਰੀਨ ਬਣਾਈਏ, ਕਿਉਂਕਿ ਫੋਕਲ ਪੁਆਇੰਟ ਬਹੁਤ ਸਾਰੇ ਏਰੀਆ ਹੈ ਜਿੱਥੇ ਗਾਰਬੇਜ ਪਿਆ। ਕੁਝ ਪਾਰਕ ਅਸੀਂ ਅਡਾਪਟ ਕੀਤੇ, ਕੁਝ ਹੋਰ ਪਾਰਕ ਅਸੀਂ ਅਡਾਪਟ ਕਰ ਰਹੇ ਹਾਂ, ਔਰ ਕਾਰਪੋਰੇਸ਼ਨ ਨਾਲ ਵੀ ਅਸੀਂ ਰੈਗੂਲਰ ਇਨ ਟੱਚ ਹੈਗੇ ਹਾਂ ਵੀ ਇੱਥੇ ਇਹਨੂੰ ਬਿਊਟੀਫਾਈ ਕਿਵੇਂ ਕਰਨਾ ਹੈ, ਕਲੀਨ ਐਂਡ ਗ੍ਰੀਨ ਕਿਵੇਂ। Thank you.
Ramesh Kakkar, president, Jaspal Bangar nursery association ਵੱਲੋਂ ਅਸੀਂ ਵੀ ਇਸ ਇਨਵਾਇਰਮੈਂਟ ਦੇ ਵਿੱਚ ਸ਼ਾਮਲ ਹਾਂ। ਪਿਛਲੇ ਸਾਲ ਅਸੀਂ ਆਪਣੇ ਏਰੀਏ ਦੇ ਵਿੱਚ ਕਰੀਬ 3-4 ਹਜ਼ਾਰ ਪੇੜ ਲਗਾਏ ਸੀ ਔਰ ਗਿੱਲ ਰੋਡ 'ਤੇ ਵੀ ਲਗਾਏ ਸੀ, ਔਰ ਜਿਹੜੇ ਕਿ ਇਸ ਟਾਈਮ ਹੁਣ ਬਹੁਤ ਵਧੀਆ ਡਿਵੈਲਪ ਹੋ ਗਏ ਹੈ ਔਰ ਸਾਡੇ ਰੋਡਾਂ ਦੇ ਉੱਤੇ ਗਰੀਨਰੀ ਵੀ ਹੈ। ਅਸੀਂ ਇਹੀ ਅਪੀਲ ਕਰਾਂਗੇ, ਇਸ ਮੁਹਿੰਮ ਦੇ ਵਿੱਚ ਸਭ ਨੂੰ ਵੱਧ ਤੋਂ ਵੱਧ ਇਸ ਸੀਜ਼ਨ ਦੇ ਵਿੱਚ ਵੀ ਅਸੀਂ ਪੇੜ ਪ੍ਰੋਵਾਈਡ ਕਰਵਾਵਾਂਗੇ ਔਰ ਸਾਰਿਆਂ ਨੂੰ ਪੌਦੇ ਲਗਵਾ ਕੇ ਵੱਧ ਤੋਂ ਵੱਧ ਫੈਕਟਰੀਆਂ ਦੇ ਵਿੱਚ ਅਸੀਂ ਡੋਰ ਟੂ ਡੋਰ ਵੀ ਦਿੰਦੇ ਹਾਂ ਪੇੜ, ਤਾਂ ਕਿ ਹਰ ਬੰਦਾ ਆਪਣੀ ਫੈਕਟਰੀ ਦੇ ਬਾਹਰ ਲਗਾਵੇ ਔਰ ਜਿਹਦੇ ਨਾਲ ਕਿ ਇਨਵਾਇਰਮੈਂਟ ਹੋਰ ਵਧੀਆ ਹੋਵੇ।
ਹਾਂਜੀ।
ਹਾਂਜੀ ਸਰ, ਜਿਹੜੀ ਅੱਜ ਦੀ ਬੈਠਕ ਹੋਈ ਹੈ, ਕੀ ਕਹਿੰਦੇ?
आज की जो बैठक हुई है, उसके बारे में क्या कहना चाहिए?
ये बैठक, आप इसको बैठक कह रहे हैं, लेकिन मैं कहता हूँ ये एक इंटरेक्शन है, क्योंकि we are part of, हम इंडस्ट्री का पार्ट हैं और इंडस्ट्री हमारा पार्ट है। तो जो इनिशिएटिव लिया गया है इंडस्ट्री की तरफ से, सीसू की तरफ से और बाकी एसोसिएशन जो जुड़ी हुई हैं, तो ये एक बहुत अच्छा इनिशिएटिव है। तो इससे एटलीस्ट सेंसिटाइज होते हैं सारे बंदे। एक बंदा भी सोच के जाता है इसमें से कि ये एक अच्छी मुहिम है, तो हमें उसका बहुत बेनिफिट मिलता है।
सर, एनवायरनमेंट की बात की गई है और क्या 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 बारे में बताया एनवायरनमेंट के बारे में?
ਇਨਵਾਇਰਮੈਂਟ ਦਾ ਸਫੀਅਰ ਬਹੁਤ ਵੱਡਾ, it's not a small, ਮਨੇ ਵਰਡ ਇੱਕ ਸਮਾਲ ਹੈ ਲੇਕਿਨ ਸਫੀਅਰ ਬਹੁਤ ਵੱਡਾ ਹੈ, ਇਹਦੀ ਡੈਫੀਨੇਸ਼ਨ ਬਹੁਤ ਵੱਡੀ ਹੈ। ਜੇ ਅਸੀਂ ਇੱਥੇ ਖੜ੍ਹੇ ਹਾਂ, ਅਸੀਂ ਕਾਗਜ਼ ਸਿੱਟ ਰਹੇ ਹਾਂ ਗੰਦਾ, ਅਸੀਂ ਕੂੜਾ ਸਿੱਟ ਰਹੇ ਹਾਂ, ਪਲਾਸਟਿਕ ਦੀਆਂ ਬੋਟਲਸ ਪਈਆਂ, ਇਹ ਸਾਰਾ ਇਨਵਾਇਰਮੈਂਟ ਦਾ ਪਾਰਟ ਹੈ। ਇਨਵਾਇਰਮੈਂਟ ਨੂੰ ਡਿਫਾਈਨ ਕਰਨਾ ਅਤੇ ਉਹਨੂੰ ਕੰਟਰੋਲ ਕਰਨਾ ਜਾਂ ਉਹਨੂੰ ਰੈਗੂਲੇਟ ਕਰਨਾ ਇੱਕ ਬਹੁਤ ਹੀ ਟਿਪੀਕਲ ਜਾਂ ਕਰੂਸ਼ੀਅਲ ਟਾਸਕ ਹੈ ਐਂਡ ਸਾਨੂੰ ਸਾਰਿਆਂ ਦੀ ਇਨਵੋਲਵਮੈਂਟ ਦੀ।